ਹਰ ਕੋਈ ਬੰਦਾ ਇਕੱਲੇ ਕਹਿ ਰਿਹਾ ਗੰਦ ਪਾਇਆ ਸੀ ਗੰਦ ਫਿਰ ਤੁਸੀਂ ਵੇਖਿਆ ਤੁਸੀਂ ਕਿਉਂ ਵੇਖਿਆ ਮੈਂ ਇਹ ਕਹਿੰਦੇ ਨੇ ਅਸੀਂ ਸੌਦਾ ਲਾਤਾ ਸੀ ਐ ਕਰਤਾ ਸੌਦਾ ਲਾਇਆ ਬਿਲਕੁਲ ਲਾਇਆ ਤੇ ਫਿਰ ਜੇ ਕਰਨਾ ਹੀ ਸੀ ਇਹ ਕੰਮ ਤੇ ਫਿਰ ਬਿਲਕੁਲ ਉਹਦੇ ਸਾਹਮਣੇ ਖੜੇ ਹੋ ਕੇ ਮਾਰਦੇ ਉਹਨੂੰ ਫਿਰ ਗੱਲ ਬਣਦੀ ਸੀ ਜਿਹੜੇ ਕੰਚਨ ਕੁਮਾਰੀ ਨੂੰ ਮਾਰਾ ਕਹਿ ਰਿਹਾ ਕਮਲਕੌਰ ਨੂੰ ਤੁਸੀਂ ਆਪਣੇ ਬੱਚਿਆਂ ਨੂੰ ਜੇ ਤੁਹਾਡਾ ਵਿਸ਼ਵਾਸ ਆ ਦਸਮ ਗ੍ਰੰਥ ਦੇ ਵਿੱਚ ਆਪਣੀਆਂ ਧੀਆਂ ਭੈਣਾਂ ਦੇ ਸਾਹਮਣੇ ਉਦੀ ਵਿਆਖਿਆ ਕਰਕੇ ਦਸਮ ਗ੍ਰੰਥ ਦੀ ਉਹ ਕਰਕੇ ਦਿਖਾ ਦਿਓ ਅਗਰ ਤੁਸੀਂ ਉਹ ਕਰ ਦਿੰਦੇ ਹੋ ਆਪਣੀਆਂ ਧੀਆਂ ਭੈਣਾਂ ਦੇ ਸਾਹਮਣੇ ਉਹਦੀ ਵਿਆਖਿਆ ਤੇ ਅਸੀਂ ਤੁਹਾਡੀ ਜੁੱਤੀ ਦੇ ਵਿੱਚ ਪਾਣੀ ਪੀ ਲਵਾਂਗੇ ਅੱਜ ਦੀ ਵੀਡੀਓ ਬੋਲਣ ਲੱਗਿਆ ਕੰਚਨ ਕੁਮਾਰੀ ਦੇ ਹੱਕ ਚ ਹੋਰ ਵੀ ਜਿਹੜੇ ਵੀਰ ਆਪਣੇ ਕੰਚਨ ਕੁਮਾਰੀ ਦੀ ਹਮਾਇਤ ਕਰਦੇ ਆ ਉਹ ਵੀਡੀਓ ਜ਼ਰੂਰ ਸੁਣਨਾ ਵੀ ਇਕੱਲਾ ਆਪਾਂ ਨੂੰ ਆਨਲਾਈਨ ਬੋਲ ਕੇ ਹਿਸਾਬ ਨਹੀਂ ਮਿਲਣਾ ਘਟੋ ਘਟ ਆਪਾਂ ਮੁਜਾਹਰੇ ਕਰੀਏ ਆਪਾਂ ਕੋਈ ਮਾਰਚ ਕੱਢੀਏ ਉਹਨੂੰ ਲੈ ਕੇ ਕੋਈ ਪੁਤਲੇ ਫੂਕੀਏ ਅਮਰਤਪਾਲ ਮਹਿਰੋਂ ਦੇ ਤਾਂ ਕਿ ਲੋਕਾਂ ਦੇ ਕੰਨਾਂ 'ਚ ਆਵਾਜ਼ ਪਵੇ ਤੇ ਉਸ ਕੁੜੀ ਨੂੰ ਇਨਸਾਫ਼ ਮਿਲ ਸਕੇ। ਗੰਦੀਆਂ ਗੰਦੀਆਂ ਰਿਲਾਸ ਉਹਦੇ ਫੋਨਾਂ ਦੇ ਵਿੱਚ ਗੰਦੀ ਲੱਚੀਆਂ ਲੱਚੀਆਂ ਚੈਟ ਸੀ ਉਹਦੇ ਨਾਲ। ਪੂਰਾ ਤੇਰਾ ਲੱਚਪੋਣਾ ਸੀ ਉਹਦੇ ਨਾਲ। ਕਿਉਂ ਕਿ ਸੱਚਾ ਫੋਨ ਲੈ ਕੇ ਫੁਰ ਰੋ ਗਿਆ। ਤੂੰ ਕੀ ਲੈਣਾ ਹੈਗਾ? ਇਹਨੂੰ ਕਾਹਤੇ ਰੋਣਾ ਆਪਣੇ ਕੋਈ ਮਰ ਗਿਆ। ਮਰੇ ਸਾਲਾ ਅਮਰਤਪਾਲ ਕੋਈ ਵੀ ਜਿੰਨੀ ਧੀਆਂ ਪਹਿਣਾ ਤੇ ਤੁਸੀਂ ਪੈਂਟ ਪਾਓ, ਸ਼ਰਟ ਪਾਓ, ਤੁਸੀਂ ਆਜ਼ਾਦ ਹੋ। ਕੋਈ ਕਦੇ ਪੁੱਤ ਦੀ ਅਮਰਤ ਪਾਲ ਤੇ ਨਹੀਂ ਡੰਦਾ। ਬਸ ਜਿਹੜੀਆਂ ਕਰੋਗੇ ਕੀ ਉਹਨਾਂ ਕੁੜੀਆਂ ਵਾਸਤੇ। ਜਾਨ ਦੇ ਦੂੰਗਾ ਆਪਣੀਆਂ ਪੈਣ। ਯਕੀਨ ਇਹਨੇ ਇਹ ਤਾਂ ਮੁਸਲਮਾਨਾਂ ਦਾ ਮੁੰਡਾ। ਅਸਲ ਦੇ ਵਿੱਚ ਕਦੇ-ਕਦੇ ਮੈਨੂੰ ਇਹ ਵੀ ਗੱਲਬਾਤ ਮਹਿਸੂਸ ਹੁੰਦੀ ਹੈ। ਮੈਨੂੰ ਸਾਡੇ ਯਾਰ ਦੋਸਤ ਕਹਿੰਦੇ ਹੁੰਦੇ ਆ, ਕਹਿੰਦੇ ਤੈਨੂੰ ਪਤਾ ਵੀ ਅ ਬੀ ਤੂੰ ਬਹੁਤਾ ਕਾਮਯਾਬ ਕਿਉਂ ਨਹੀਂ ਹੋ ਰਿਹਾ ਜਾਂ ਤੇਰੇ ਨਾਲ ਲੋਕ ਕਿਉਂ ਨਹੀਂ ਤੁਰਦੇ? ਮੈਂ ਕਹਿੰਦਾ ਮੈਨੂੰ ਪਤਾ। ਕਹਿੰਦੇ ਵੀ ਕਿਉਂ? ਮੈਂ ਕਹਿਆ ਯਾਰ ਵੀ ਮੈਂ ਜੱਟਾਂ ਵੇ ਘਰੇ ਜਾਣ ਬ ਲੈਣਾ ਸੀ ਘਟੋ ਘਾਟਾ ਮੈਂ ਲੋਕਾਂ ਨੂੰ ਇਹ ਤਾਂ ਕਹਿੰਦਾ ਮੈਂ ਜੱਟਾਂ ਸਿੱਖਾਂ ਦਾ ਮੁੰਡਾ ਵੈਨਾ ਤਰ ਪਹਿਣਾ ਸੀ ਤੇ ਹਣ ਮੈਂ ਜਿੱਥੇ ਹੱਥ ਪਾਉਣਾ ਤੇ ਸਾਡੇ ਵੱਡੇ ਵਿਜੇਤਿਆਰੇ ਇਹ ਕਹਿੰਦੇ ਨਾ ਜੀ ਤੇ ਯਕੀਨ ਨਾ ਕਰੋ ਇਹ ਤਾਂ ਮੁਸਲਮਾਨਾਂ ਦਾ ਮੁੰਡਾ ਇਹ ਇੱਕ ਤਾਂ ਵੀ ਚੀਜ਼ ਅਸਲ ਦੇ ਵਿੱਚ ਮੁਸਲਮਾਨ ਦੀ ਸੁਨਤ ਹੋਈ ਹੁੰਦੀ ਆ ਮੇਰਾ ਮੈਡੀਕਲ ਕਰਾ ਲੈਣ ਸੁਨਤ ਹੀ ਨਾ ਪਿੰਸਪਨ ਦੋਇ ਇੱਕ ਹੀ ਆ ਹ ਮੇਰੇ ਪਿਓ ਦਾ ਕਰਾ ਲੈਣ ਬਹੁਤ ਹੋ ਰਹਾ ਮੈਂ ਤਾਂ ਇਹ ਮਤਲਬ ਫਾਦਰ ਸਿੱਖੀ ਵਾਲਾ ਹੈ ਕਿ ਤੁਸੀਂ ਸਿੱਖੀ ਵਾਲਾ ਹੈ ਸਾਡੇ ਤਾਂ ਸ਼ੁਰੂ ਤੋਂ ਦਾਦੇ ਪੜਦਾਦੇ ਸਿੱਖੀ ਆ ਫਿਰ ਮੁਸਲਮਾਨਾਂ ਦਾ ਮੁੰਡਾ ਕਿੱਥੋਂ ਆਇਆ ਤੁਸੀਂ ਆਪ ਕਹਿੰਦੇ ਹੋ ਤੁਸੀਂ ਮੁਸਲਮਨ ਸਮਾਜ ਤੋਂ ਅਸਲ ਦੇ ਵਿੱਚ ਸਾਡਾ ਜਿਹੜਾ ਪਿੰਡ ਦੇ ਵਿੱਚ ਜਿਵੇਂ ਪਾਸ਼ਾ ਆਈ ਸੀ ਉਹ ਸਾਡੇ ਬਜ਼ੁਰਗ ਪ੍ਰਾਣੇ ਉਸ ਪਿੰਡ ਦੇ ਵਿੱਚ ਰਹਿੰਦੇ ਸੀ ਉਹ ਪੀਰ ਫਕੀਰ ਸੀਗੇ ਉੱਥੇ ਅਜੇ ਵੀ ਉਹਨਾਂ ਦੀ ਜਗ੍ਹਾ ਬਣੀ ਪਈ ਹੈ ਉਹ ਆਏ ਆ ਕਹਿੰਦੇ ਕੋਈ ਆਏ ਆ ਭਾਈ ਉਹ ਹੈਗੇ ਸ਼ਸਤਰਧਾਰੀ ਨਾਲ ਬੋਝਾ ਉਹਨਾਂ ਦੇ ਕੋਈ ਸਿੱਖਾਂ ਦੇ ਗੁਰੂ ਆ ਛੇਵੇਂ ਉਹਨਾਂ ਬਜ਼ੁਰਗਾਂ ਨੇ ਉਹਨਾਂ ਨੂੰ ਜਲਪਣੀ ਛਕਾਇਆ ਪ੍ਰਸ਼ਾਦਾ ਛਕਾਇਆ ਸੀ ਪਾਸੜੂ ਉਹ ਜਿਨ੍ਹਾਂ ਨੇ ਛਕਾਇਆ ਉੱਥੋਂ ਬਾਅਦ ਅੱਗੇ ਵੀ ਇੱਕ ਜਿਹੜਾ ਸੋਢੇ ਘਰੇ ਸਿੱਖ ਜੰਮੂਗਾ ਮੇਰੇ ਪਦਾਦੇ ਸੀਗੇ ਦਾਦੇ ਦੇ ਭਰਾ ਮੁਸਲਮਾਨ ਸੀ ਪੱਕੇ ਦਾਦਾ ਗੁਰੂ ਘਰ ਦੇ ਕੋਲੇ ਰਿਹਾ ਉਸ ਸਥਾਨ ਤੇ ਡੈਡੀ ਦੇ ਚਾਰ ਭਰਾਵਾਂ ਦਾ ਖਾਣਾ ਸਾਰੇ ਅਜੇ ਵੀ ਸਾਰੇ ਜਾਂਉਂਦੇ ਆ ਮੇਰਾ ਪਿਓ ਗੁਰੂ ਘਰੇ ਗਿਆ ਉਹ ਦੇਖ ਲਓ ਦਾੜਾ ਪ੍ਰਕਾਸ਼ ਕੇਸ ਦਾੜੀ ਰੱਖੇ ਸਾਰਾ ਕੁਝ ਅਸੀਂ ਦੋ ਭਰਾਵਾਂ ਮੇਰਾ ਭਰਾ ਮੁੰਨਾ ਵਾ ਤੇ ਮੈਨਿੰਗ ਸਗਾ ਬਣ ਕੇ ਤੇ ਇੱਥੇ ਜਥੇਦਾਰਾਂ ਦੀਆਂ ਲਾਦਾ ਦੇਖ ਲਓ ਕੇ ਇਸ ਦਾੜੀ ਕਟਾ ਕੇ ਤੁਰੇ ਫਿਰਦੇ ਐ ਜੀਪੀਸੀ ਮੈਂਬਰਾਂ ਨੇ ਦੇ ਇਹ ਜੀਪੀਸੀ ਮੈਂਬਰਾਂ ਨੇ ਤਾਂ ਖੁਦ ਵੀ ਕਟਾਏ ਹੋਏ ਆ ਬੀਬੀ ਜ਼ਗੀਰ ਕੌਰ ਦੀ ਗੱਲ ਕਰ ਲਈਏ ਕਿ ਛੱਡ ਦਈਏ ਹੁਣ ਇੱਥੇ ਹੀ ਕਰ ਲਓ ਨਹੀਂ ਇਹ ਆਪਾਂ ਇੱਥੇ ਜਗਰਾਉਂ ਤਾਂ ਆ ਕੇ ਰੱਖ ਗਏ ਤੁਸੀਂ ਸਮਝ ਹੀ ਗਏ ਹੋਗੇ ਇਹਨਾਂ ਨੂੰ ਫੜ ਕੇ 10 ਦਿਨ ਇੱਕ ਕੈਦਖਾਨੇ ਦੇ ਵਿੱਚ ਬੰਦ ਕਰ ਦੋ ਇਹਨਾਂ ਦੇ ਗਿੱਟਾ-ਗਿੱਟੇ ਤੱਕ ਮੁੱਛਾਂ ਆ ਜਾਣਗੀਆਂ ਕਿਵੇਂ ਕਹਿਦਾਂਗੇ ਸਿੱਕੀ ਸਾਹਮਣੇ ਰੱਖ ਦੋ ਦਦ ਦਦ ਪਾਣੀ ਦਾ ਪਾਣੀ ਕਰਦਗੇ ਚਰਨ ਘਾਟ ਵਾਲੇ ਸਾਹ ਦਾ ਮੈਡੀਕਲ ਕਰਕੇ ਵੇਖੋ ਜਿਉਂ ਨੇ ਸਨਤਨਾ ਕਰਾਈ ਹੋਈ ਸਿਰ ਹਾਜ਼ਰ ਸਾਡੇ ਕੋਲ ਤਾਂ ਵੀਡੀਓ ਪਈ ਉਹਦੀ ਉਹਨੂੰ ਕੀ ਗ੍ਰਾਂਦ ਦੀ ਲੋੜ ਪੈ ਗਈ ਸੀ ਉਹਨੂੰ ਬਲਾਤਕਾਰ ਕਰਨ ਦੀ ਕੀ ਲੋੜ ਪਈ ਸੀ ਬਹੁਤ ਕੁੱਛ ਆਉਂਦਾ ਭਾਈ ਬਹੁਤ ਕੁੱਛ ਆਉਂਦਾ ਤੁਹਾਨੂੰ ਹਜੇ ਹਜੇ ਜਿਹੜੀ ਤੁਹਾਡੀ ਜ਼ਿੰਦਗੀ ਆ ਤੁਸੀਂ ਇੰਟਰਵਿਊ ਜਾਂ ਤੁਸੀਂ ਕੈਮਰਿਆਂ ਤੱਕ ਜਾਂ ਤੁਸੀਂ ਰੋਜੀ ਰੋਟੀ ਤੱਕ ਸੀਮਤ ਆ ਜਿੱਦੇ ਤੁਹਾਡਾ ਜਿਹੜਾ ਆ ਹੱਥ ਆ ਕੈਮਰਿਆਂ ਨੂੰ ਛੱਡ ਕੇ ਮਾਈਕ ਨੂੰ ਛੱਡ ਛੱਡ ਕੇ ਪਾਈਆ ਲੋਹੇ ਨੂੰ ਪੈ ਗਿਆ ਹੱਥ ਤੁਹਾਡਾ ਉਹਦੇ ਤੁਹਾਨੂੰ ਉਹ ਚੀਜ਼ਾਂ ਵੀ ਦਿਸਣਗੀਆਂ ਜਿਹੜੀਆਂ ਕਦੇ ਸੋਚੀਆਂ ਹੋਈ ਨਹੀਂ ਹੁਣ ਤੁਸੀਂ ਤੁਰੇ ਜਾਂਦੇ ਰੋੜਾ ਪਿਆ ਉਹਦੇ ਲੱਤ ਮਾਰ ਕੇ ਨੂੰ ਪਰੇ ਮਾਰ ਦੋਗੇ ਜਦੋਂ ਤੁਸੀਂ ਇਹਨਾਂ ਰਾਹਾਂ ਤੇ ਆ ਕੇ ਰੋੜਾ ਚੱਕ ਤੇ ਜਿਹੇ ਚ ਪਾਉਗੇ ਤੁਹਾਡੇ ਕੰਮ ਆਉਗਾ ਇਹ ਰਾਹਾਂ ਦੇ ਉੱਤੇ ਬਹੁਤ ਕੁਝ ਮਿਲਦਾ ਉਮਰ ਘਟ ਹੁੰਦੀ ਆ ਥੋੜਾ ਸਮਾਂ ਹੁੰਦਾ ਇੱਥੇ ਇਹਦੇ ਤੇ ਦੁਸ਼ਮਣੀਆਂ ਵੱਧ ਹੁੰਦੀਆਂ ਕਹਿੰਦੇ ਵੀ ਜਿਹੜਾ ਹੈਗੇ ਵੀ 도ਗਲਿਆਂ ਦੇ ਸਾਰੇ ਯਾਰ ਹੀ ਹੁੰਦੇ ਆ 10 ਮਿੰਟ ਤਾੜਨ ਵਾਲਿਆਂ ਦੇ ਬਣਦੇ ਆ ਅੜੇ ਖੜੇ ਆ ਅੜੇ ਬੈਠੇ ਇੱਥੇ ਚਾਹੇ ਇੱਕ ਪਾਸੇ ਗਵਰਨਮੈਂਟ ਆ ਇੱਕ ਪਾਸੇ ਪੁਲਿਸ ਆ ਜਗਰਾਉਂਦੀ ਐ ਐਮਐਲ ਕੋਣਾ ਸਾਰਿਆਂ ਨੂੰ ਪਤਾ ਹੀ ਨਾ ਕਿ ਲੈਣਾ ਨਹੀਂ ਸਿੱਧੀ ਗੱਲ ਆ ਆਮ ਆਦੀ ਪਾਰਟੀ ਦੇ ਸਰਬਜੀਤ ਕੌਰ ਮਾਨੁਕੇ ਹੋਗੇ ਹੂੰ ਇਹੋ ਹੀ ਆ ਪੰਜ ਕੁੜੀਆਂ ਦੇ ਰੇਪ ਹੋਇਆ ਅਜੇ ਤੱਕ ਬਿਆਨ ਨਹੀਂ ਆਇਆ ਕੋਈ ਇਕੱਠਾ ਚ ਆਉਂਦੇ ਸਾਡੇ ਕੋਲੇ ਤੁਸੀਂ ਜਾਣ ਦੀ ਕੋਸ਼ਿਸ਼ ਕੀਤੀ ਅਸੀਂ ਕਿਉਂ ਜਾਈਏ ਅਪਰੋਚ ਕਰਨ ਦੀ ਕੋਈ ਅਸੀਂ ਕਿਉਂ ਜਾਈਏ ਅਸੀਂ ਕਿਉਂ ਅਪਰੋਚ ਕਰੀਏ ਅਸੀਂ ਕਿਉਂ ਜਾਈਏ ਉਹ ਵੀ ਇਹ ਸੋਚ ਕੇ ਬੈਠੇ ਹੁਣ ਜਗਰਾਉਂ ਏਰੀਆ ਸਾਡਾ ਕਿ ਉਹਦਾ ਜਗਰਾਉਂ ਦੇ ਵਿੱਚ ਵੋਟਾਂ ਮੰਗੀਆਂ ਗਈਆਂ ਸੀ ਤੁਹਾਡੀ ਸੇਵਾ ਕਰਾਂਗੇ ਮੈਂ ਮੰਗੀਆਂ ਸੀਗੇ ਉਹਨੇ ਮੰਗੀਆਂ ਸੀ ਜਗਰਾਉਂ ਦੇ ਵਿੱਚ ਬਾਬੇ ਤੇ ਐਕਸ਼ਨ ਲੈਣ ਦਾ ਪਹਿਲਾ ਜਿਹੜਾ ਮੇਨ ਮਕਸਦ ਸੀ ਗਵਰਨਮੈਂਟ ਤੌਰ ਤੇ ਉਹਦਾ ਸੀ ਧਾਰਮਿਕ ਤੌਰ ਤੇ ਜਥੇਦਾਰ ਸਕਦਾ ਸੀ ਅਸੀਂ ਤਾਂ ਬਹੁਤ ਦੂਰ ਬੈਠਿਆ ਤੇ ਅਸੀਂ ਪਹਿਲਾਂ ਐਕਸ਼ਨ ਲੈ ਲਿਆ ਕਿਉਂ ਕਿ ਅੰਨੀ ਪੀਂਦੀ ਹੈ ਕੁੱਤੀ ਚੜਦੀ ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ